ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਬਰਗਾੜੀ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਤੇ ਇਹ ਪਿੰਡ ਆਉਂਦਾ। ਤੇ ਬਰਗਾੜੀ ਦੇ ਵਿੱਚੋਂ ਬੰਬੀਏ ਭਾਈ ਵਾਲੀ ਸੜਕ ਦੇ ਉੱਤੇ ਘਰ, ਜਿੱਥੇ ਬਾਈ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਰੂਟੀਨ ਚ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਚਾਰ ਨਗ ਦਿਖਾਉਂਗਾ ਤੇ ਤਿੰਨ ਮੱਝਾਂ ਇਹਦੇ ਚੋਂ ਸੂਈਆਂ ਸਵਾਈਆਂ, ਇੱਕ ਮੱਝ ਲਾਸਟ ਉੱਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੱਭਣ ਹੈ। ਜਿਹੜੀਆਂ ਮੱਝਾਂ ਸੂਈਆਂ ਇਹਨਾਂ ਦੇ ਵਿੱਚੋਂ ਦੋ ਮੱਝਾਂ ਨੂੰ ਥੋੜਾ ਟਾਈਮ ਹੋਇਆ ਸੂਈਆਂ ਨੂੰ, ਸਾਹਮਣੇ ਤੁਸੀਂ ਬੱਚੇ ਦੇਖ ਲਓ, ਇਹਨਾਂ ਚੋਂ ਇਸ ਨਾਲ ਕੱਟੀ ਹੈ ਤੇ ਇੱਕ ਮੱਝ ਹਜੇ ਕੁਛ ਮਿੰਟ ਪਹਿਲਾਂ ਜਾਂ ਕੋਈ ਇਹ ਕਹ ਲਓ ਵੀ ਕੋਈ ਅੱਧਾ ਘੰਟਾ ਪਹਿਲਾਂ ਸੂਈ ਹੋਊਗੀ, ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਹੈ, ਬਿਲਕੁਲ ਤਾਜ਼ੀ ਸੂਈ ਹੈ। ਸੋ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ, ਨਗ ਚਾਰ ਹੈ, ਗੱਲਬਾਤ ਕਰਾਂਗੇ ਚਾਰਾਂ ਬਾਰੇ। ਜਿਹੜਾ ਪਸ਼ੂ ਤੁਹਾਨੂੰ ਜਾਜੂਗਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਉਹ ਤੁਸੀਂ ਕਰ ਸਕਦੇ ਹੋ। ਆਓ ਸ਼ੁਰੂਆਤ ਇਸੇ ਸੂਈ ਸਵਾਈ ਤੋਂ ਕਰੀਏ। ਗੁਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਚਾਰ ਮੱਝਾਂ ਹੈ ਗੁਰਪ੍ਰੀਤ ਆਪਣੇ ਕੋਲ, ਆਈ ਜਾਂਦੀਆਂ ਰੂਟੀਨ ਚ।
ਹਾਂਜੀ, ਚਾਰ ਮੱਝਾਂ ਜੀ। ਹਰ ਟੀਮ 'ਚ ਹੀ ਆਈ ਜਾਂਦੀਆਂ ਜੀ।
ਪਹਿਲੇ ਨੰਬਰ ਤੇ ਮੱਝ ਇਹ ਦਿਖਾਵਾਂਗੇ, ਇਹਨੂੰ ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਇਹਨੂੰ ਅੱਧਾ ਘੰਟਾ ਹੋਇਆ ਜੀ।
ਜੇਰ ਹਜੇ ਪੈਣ ਵਾਲੀ ਹੈ, ਕੱਟੀ ਨੂੰ ਜਨਮ ਦਿੱਤਾ ਨੇ।
ਪੈਣ ਵਾਲੀ ਹੈ ਜੀ। ਕੱਟੀ ਨੂੰ ਜਨਮ ਦਿੱਤਾ ਜੀ।
ਰੇਟ ਕੀ ਰਹੂਗਾ ਗੁਰਪ੍ਰੀਤ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਜੀ।
ਖੁੱਲ ਗਏ ਨੂੰ ਬਈ, ਤੋਰ ਗਏ। ਇੱਕ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਆ ਦੱਸੋ। ਇਹਨੂੰ ਅੱਧਾ ਘੰਟਾ ਹੀ ਹੋਇਆ ਸੂਈ ਨੂੰ, ਜੇਰ ਹਜੇ ਇਹਦੀ ਪੈਣ ਵਾਲੀ ਹੈ। ਥਣ ਚੰਗਾ ਹੈ, ਬੱਚਾ ਕੱਟੀ, ਵਜਨ ਕਾਫੀ ਹੈ ਮੱਝ ਦਾ, ਬਾਕੀ ਤੁਰੂਗੀ ਹਵਾਨਾ ਤੁਹਾਨੂੰ ਦਿਸ ਜੂਗਾ।
ਹਾਂਜੀ,
ਸੋ ਤੋਰ ਕੇ ਦਿਖਾ ਦਿੰਦੇ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਹੈ। ਹਵਾਨਾ ਅੱਗੋਂ ਪਿੱਛੋਂ ਚੰਗਾ ਦਿਸਦਾ ਹੈ, ਬਾਕੀ ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸੇਵਾ ਹੈ, ਤੁਹਾਡੀ ਸੰਭਾਲ ਹੈ। ਜੋ ਚੀਜ਼ ਹੈ ਉਹ ਕਲੀਅਰ ਵੀਡੀਓ 'ਚੋਂ ਦੇਖ ਲਓ। ਜੇਰ ਜਦੋਂ ਪਊਗੀ ਜ਼ਰੂਰ ਬਾਈ ਵੀਡੀਓ ਵੀ ਬਣਾ ਲੂਗਾ, ਉਹਦੀ ਫੋਟੋ ਵੀ ਖਿੱਚ ਕੇ ਰੱਖ ਲੂਗਾ। ਸੋ ਢਾਂਚਾ ਫੇਰ ਦੇਖ ਲਓ, ਜਦੋਂ ਧੁੱਪ 'ਚ ਪਸ਼ੂ ਤੁਰਦਾ ਹੈ ਤਾਂ ਹੁਣ ਕਲੀਅਰ ਤੁਹਾਨੂੰ ਇੱਥੋਂ ਇਹਦਾ ਸਟਰਕਚਰ ਨਜ਼ਰ ਆ ਜਾਣਾ। ਬਾਈ ਮੋੜਿਓ ਇਹਨੂੰ। ਹਵਾਨਾ ਦੋਸਤੋ ਇਹਦੀ ਅਗਾੜੀ ਨੋਟ ਕਰਿਓ ਜੇ, ਮੈਂ ਥੋੜਾ ਸਾਈਡ ਤੋਂ ਕੈਮਰਾ ਮਾਰਦਾ, ਹੁਣ ਤੁਸੀਂ ਅੱਗੋਂ ਵੀ ਹਵਾਨਾ ਦੇਖ ਲਓ। ਜਾਣ ਦਿਓ ਬਾਈ ਬੱਚੇ ਤੇ ਕੋਈ ਨਹੀਂ। ਸੋ ਬਿਲਕੁਲ ਤਾਜ਼ੀ ਸੂਈ ਵੀ ਹੈ ਮੱਝ, ਹਜੇ ਅੱਧਾ ਘੰਟਾ ਹੋਇਆ ਇਹਨੂੰ ਸੂਈ ਨੂੰ। ਇਸ ਤਰੀਕੇ ਨਾਲ ਇਹਦਾ ਹਵਾਨਾ ਤੁਸੀਂ ਇਧਰੋਂ ਵੀ ਦੇਖ ਲਓ, ਇਸ ਸਾਈਡ ਤੋਂ ਵੀ ਥਣ ਇਹਦੇ ਦੇਖ ਸਕਦੇ। ਸੋ ਇਦੋਂ ਅੱਗੇ ਦੋਸਤੋ ਇੱਕ ਹੋਰ ਝੋਟੀ ਸੂਈ ਸਵਾਈ, ਇਹ ਤੋਰਾਂਗੇ। ਗੁਰਪ੍ਰੀਤ ਬਾਈ, ਇਹ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ ਝੋਟੀ ਨੂੰ?
ਇਹ ਵੀਰ ਜੀ ਰਾਤ ਗਿਆਰਾਂ ਵਜੇ ਸੂਈ ਹੈ, ਇਹਦੀ ਜੇਰ ਪ੍ਰੋਪਰ ਪੈ ਗਈ ਆ।
ਠੀਕ ਹੈ,
ਦੋ ਵਜੇ ਜੇਰ ਪੈ ਗਈ ਸੀ ਇਹਦੀ।
ਠੀਕ ਹੈ,
ਹਾਂਜੀ, ਉਸ ਤੋਂ ਬਾਅਦ ਬੱਚਾ ਲਾ ਕੇ ਤੇ ਦੋ ਢਾਈ ਕਿਲੋ ਬੋਲਾ ਚੋਇਆ ਇਹਦੇ ਥੱਲਿਓ।
ਠੀਕ ਹੈ।
ਹਾਂਜੀ, ਇਹਦਾ ਰੇਟ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਇਹਦਾ ਰੇਟ ਕੀ ਰਹਿਣਾ? ਇੱਕ ਲੱਖ ਇੱਕ ਲੱਖ ਦਸ ਹਜ਼ਾਰ।
ਦਸ ਹਜ਼ਾਰ ਰੁਪਈਆ ਜੀ।
ਤੋਰੀ ਬਾਈ ਇਹਨੂੰ। ਸੋ ਦੋਸਤੋ ਬੱਚਾ ਇਹਦੇ ਨਾਲ ਵੀ ਕੱਟੀ ਹੈ।
ਇੱਕ ਲੱਖ ਤੇ ਦਸ ਹਜ਼ਾਰ। ਬਰੀਕ ਚੰਗੀ ਹੈ ਝੋਟੀ, ਸਿੰਗ ਕੁੰਡਿਆਂ ਦੀ ਹੈ, ਢਾਂਚਾ ਵੀ ਚੰਗਾ ਹੈ ਇਹਦਾ।
ਮੈਂ ਤੋਰ ਲਾ।
ਇਹਨੇ ਵੀ ਕੱਟੀ ਨੂੰ ਜਨਮ ਦਿੱਤਾ। ਪਹਿਲਾਂ ਤੁਹਾਨੂੰ ਦੋ ਕੱਟੀਆਂ ਵਾਲੀਆਂ ਮੱਝਾਂ ਦਿਖਾਉਣੇ ਆ, ਫਿਰ ਤੁਹਾਨੂੰ ਦਿਖਾਵਾਂਗੇ ਦੋ ਮੱਝਾਂ ਜਿਨ੍ਹਾਂ 'ਚ ਇੱਕ ਗੱਭਣ। ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਹੈ। ਹਵਾਨਾ ਦੋਸਤੋ ਹੁਣ ਕਰਮ ਵਾਲੀ ਦਾ ਤੁਸੀਂ ਦੇਖ ਲਓ, ਦੁੱਧ ਜਿੰਨਾ ਕੁ ਚੋਇਆ ਬਾਈ ਨੇ ਤੁਹਾਨੂੰ ਦੱਸਤਾ। ਇੱਕ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ ਹੈ। ਥੋੜਾ ਬਹੁਤਾ ਮਾਨਤਾਨ ਹੋ ਵੀ ਜਾਂਦਾ ਹੁੰਦਾ ਵੀਡੀਓ ਦੇ ਵਿੱਚੋਂ, ਜੋ ਕਿਸੇ ਵੀ ਘਰ ਕੋਲੋਂ ਪਸ਼ੂ ਤੁਸੀਂ ਖਰੀਦਦੇ ਹੋ, ਫਿਕਸ ਰੇਟ ਨਹੀਂ ਹੁੰਦੇ। ਸਿੰਗ ਬਿਲਕੁਲ ਕੁੰਡੇ, ਦੋਨੇ ਇੱਕੋ ਜਿਹੀ ਸ਼ੇਪ ਹੈ। ਅਗਾੜੀ ਇਹਦੀ ਚੰਗੀ ਦਿਸਦੀ ਹੈ। ਪਿਛਾਂਹ ਹਵਾਨਾ ਤੁਸੀਂ ਹੁਣ
ਚਵਾਈ ਚੂਈ ਦੀ ਬਾਈ ਜਗਜੀਤ ਬਹੁਤ ਪੋਲੀ ਆ।
ਠੀਕ ਹੈ, ਚਵਾਈ ਚੰਗੀ ਹੈ।
ਹਾਂਜੀ,
ਬਾਕੀ ਇਹ ਵੀ ਗੱਲ ਐਡ ਕਰ ਦਿੰਦਾ ਵੀ ਇਹਨੂੰ ਚੰਗੀ ਸਾਂਭ ਲਓਗੇ, ਕੱਦ ਕਾਠ ਸੋਹਣਾ ਹੈ, ਤਾਂ ਅਗਲੇ ਸੂਏ ਰਕਮ ਵਧਾ ਦੂਗੀ ਕਰਮ ਵਾਲੀ। ਥੋੜੀ ਜਿਹੀ ਐਤਕੀ ਘੱਟ ਸੰਭੀ ਹੋਈ ਹੈ, ਇਹਦੇ ਕਰਕੇ ਰੇਟ ਇੱਕ ਲੱਖ ਤੇ ਦਸ ਹਜ਼ਾਰ। ਇਹ ਕੱਟੀ ਇਹਦੇ ਨਾਲ ਹੈ, ਵਾਧੇ ਵਾਲਾ ਜੀ। ਦੱਸੋ, ਕੱਟੀਆਂ ਵੱਛੀਆਂ ਨਾਲ ਘਰ 'ਚ ਪਸ਼ੂਆਂ ਦਾ ਵਾਧਾ ਹੁੰਦਾ। ਸੋ ਇਹ ਕੱਟੀ ਤੁਸੀਂ ਦੇਖ ਲਓ। ਇੱਕ ਮੱਝ ਹੋਰ ਦਿਖਾਉਣੇ ਆ, ਬੱਚਾ ਇਹਦੇ ਨਾਲ ਕੱਟਾ, ਪਰ ਹਵਾਨਾ ਬੜਾ ਚੰਗਾ। ਗੁਰਪ੍ਰੀਤ, ਇਹ ਕਿੰਨਵਾਂ ਸੂਆ ਬਾਈ ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਦੂਜਾ ਸੂਆ ਜੀ, ਅੱਜ ਸੱਤ ਦਿਨ ਹੋ ਗਏ ਇਹਨੂੰ ਸੂਈ ਨੂੰ।
ਦੁੱਧ ਹੁਣ ਕਿੰਨਾ
ਇਹਦੇ ਟਾਈਮ ਬਾਰਾਂ ਲੀਟਰ ਦੁੱਧ ਤਿਆਰ ਹੈ।
ਹੈ? ਰੇਟ ਬਾਈ ਇਹਦਾ
ਇਹਦਾ ਇੱਕ ਪੱਚੀ ਹੈ।
ਲਿਆਈ ਬਈ। ਸਵਾ ਲੱਖ ਰੁਪਇਆ ਦੋਸਤੋ ਡਿਮਾਂਡ, ਦੁੱਧ ਬਾਰਾਂ ਲੀਟਰ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ। ਇਹਦੇ ਨਾਲ ਬੱਚਾ ਕੱਟਾ ਹੈ। ਸਿੰਗ ਇਹ ਵੀ ਬਿਲਕੁਲ ਕੁੰਡਿਆਂ ਦੀ ਹੈ। ਹਵਾਨਾ ਤੁਸੀਂ ਦੇਖ ਲਓ, ਬੱਚਾ ਇਹਦਾ ਨਾਲ ਹੀ ਜਾ ਰਿਹਾ ਕਰਮ ਵਾਲੀ ਦੇ। ਸੋਹਣਾ ਹਵਾਨਾ, ਕੱਦ ਦਰਮਿਆਨਾ, ਸਿੰਗ ਬਿਲਕੁਲ ਹੀ ਛੋਟਾ। ਹਾਈਟ ਦੀ ਜੱਜਮੈਂਟ ਤੁਸੀਂ ਵੀਡੀਓ ਚੋਂ ਕਰ ਲਿਓ ਜੀ। ਲਿਆ ਬਾਈ ਕਮਾਲਾ। ਸਵਾ ਲੱਖ ਰੁਪਇਆ ਦੋਸਤੋ ਡਿਮਾਂਡ ਹੈ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਵਿੱਚੋਂ, ਉਹਦੇ ਲਈ ਤੁਸੀਂ ਗੱਲ ਵੀਰ ਨਾਲ ਕਰ ਲਿਓ ਜੀ। ਹਫਤੇ ਦੀ ਸੂਈ ਹੈ ਮੱਝ, ਬੱਚਾ ਲਵਾ ਤੁਹਾਨੂੰ ਨਜ਼ਰ ਆਉਂਦਾ ਹੋਣਾ, ਵੈਸੇ ਜ਼ਰੂਰ ਭੱਜਦਾ ਨਾਲ ਕਿਉਂਕਿ ਦੁੱਧ ਚੁੰਗਿਆ ਹੋਇਆ, ਸੋਹਣਾ ਸੰਭਾਲ ਰਿਹਾ ਬਾਈ।
ਸੋ ਇੱਕ ਗੱਭਣ ਮੱਝ ਵੀ ਤੁਹਾਨੂੰ ਦਿਖਾਉਣੀ ਹੈ। ਗੁਰਪ੍ਰੀਤ ਬਾਈ, ਜਿਹੜੀ ਇਹ ਗੱਭਣ ਮੱਝ ਹੈ, ਕਿੰਨੇ ਕੁ ਦਿਨ ਲੈ ਸਕਦੀ ਹੈ ਸੂਣ ਚ ਇਹ?
ਹਾਂਜੀ, ਵੇਖੋ ਜੀ, ਮਾਲਕਾਂ ਦੇ ਦੱਸਣ ਮੁਤਾਬਕ ਹਲੇ ਅੱਠ ਦਿਨ ਬਾਕੀ ਹੈ ਜੀ।
ਠੀਕ ਹੈ, ਹਾਂ ਬਾਈ। ਅੱਛਾ, ਇਹਦਾ ਰੇਟ ਕੀ ਕਰਦੇ ਹੋ ਗੁਰਪ੍ਰੀਤ?
ਇਹਦਾ ਹੀ ਇੱਕ ਪੰਦਰਾਂ ਜੀ।
ਲਿਆਈ ਬਾਈ, ਇੱਕ ਪੰਦਰਾਂ ਰੇਟ ਹੈ। ਸਿੰਗ ਕੁੰਡੇ ਆ, ਸਾਈਜ਼ ਜ਼ਰੂਰ ਤੁਹਾਨੂੰ ਦਿਸਦਾ ਹੋਣਾ, ਵੈਸੇ ਮੁੜੇ ਵੇ ਸਿੰਗ ਆ ਬਿਲਕੁਲ, ਕੋਈ ਬਣਾਇਆ ਨਹੀਂ ਸਿੰਗ, ਨੈਚੁਰਲੀ ਜਿੱਦਾਂ ਦਾ ਹੈ ਉਦਾਂ ਦਾ ਦਿਸਦਾ ਹੈ। ਰੇਟ ਇੱਕ ਲੱਖ ਪੰਦਰਾਂ ਹਜ਼ਾਰ।
ਲੇਵੇ ਦੀ ਬਾਂਤਰ ਬੁੰਤਰ ਬਹੁਤ ਸੋਹਣੀ ਹੈ ਜੀ ਇਹਦੀ।
ਹੂੰ ਇਹਦੀ ਬਣਾਵਟ ਦੇਖੋ ਹਵਾਨੇ ਦੀ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ। ਸਾਫ ਸੁਥਰੀ ਮੱਝ ਦੱਸੋ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਲਿਆ ਬਾਈ। ਸੋ ਸੋ ਇਹ ਚਾਰ ਮੱਝਾਂ ਬਾਈ ਕੋਲ ਜਿਹੜੀਆਂ ਵਿਕਾਊ ਹੈ, ਇੱਕ ਲੱਖ ਦਸ ਹਜ਼ਾਰ ਤੋਂ ਰੇਟ ਸ਼ੁਰੂ ਹੋ ਕੇ ਇੱਕ ਲੱਖ ਚਾਲੀ ਹਜ਼ਾਰ ਹਾਈਐਸਟ ਰੇਟ ਤੱਕ ਦੀਆਂ ਹੈ। ਬਾਕੀ ਆ ਕੇ ਦੇਖਿਓ ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ। ਗੱਭਣ ਮੱਝ ਦਾ ਹਵਾਨਾ ਦਿਸਦਾ ਦੂਰ ਤੋਂ, ਚੌਰਸ ਬਿਲਕੁਲ ਤੇ ਬਹੁਤ ਸੋਹਣਾ ਹੈ। ਹਜੇ ਨੇੜ ਆਊਗੀ ਕਰਮ ਵਾਲੀ ਤਾਂ ਹੋਰ ਚੰਗਾ ਭਰ ਜੂਗੀ। ਬਾਕੀ ਦਿਨ ਕਿੰਨੇ ਕੁ ਲੈ ਜੂਗੀ ਉਹ ਅੱਗੇ ਪਤਾ ਲੱਗੂਗਾ, ਪਰ ਤਿਆਰੀ ਅੱਜ ਵੀ ਸੋਹਣੀ ਹੈ। ਹੁਣ ਤੁਸੀਂ ਇਹਦਾ ਹਵਾਨਾ ਦੇਖ ਲਓ, ਇਹ ਸ਼ੇਪ ਹੈ ਇਹਦੇ ਹਵਾਨੇ ਦੀ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਨਗ ਵਿਕਾਊ ਸੀ ਬਾਈ ਗੁਰਪ੍ਰੀਤ ਦੇ ਕੋਲ। ਤਸੱਲੀ ਕਰਿਓ ਜਿਹੜਾ ਨਗ ਤੁਸੀਂ ਖਰੀਦਣਾ ਚਾਹੁੰਦੇ ਹੋ। ਧੰਨਵਾਦ।